ਘੁਮਾਉਣਾ ਪਊਗਾ ਯਾਰ ਇਹਨੂੰ।
ਨਹੀਂ ਘੁਮਾਉਣਾ ਪੈਂਦਾ ਬਾਈ, ਐਂ ਰੱਖਣਾ ਇਹ। ਹਾਂ ਬਸ।
ਹਾਂ ਹਾਂ ਹਾਂ, ਅਰੇ ਯਾਰ ਕੋਈ ਗੱਲ ਮੈਂ ਰੱਖਾਂ ਬਾਹਰ ਨੂੰ, ਦਸ ਮਿੰਟ ਰੁਕ। ਅੰਦਰ ਨੂੰ ਜਾਣ ਦੇ ਉਹਨੂੰ ਕਹਿ, ਬਾਹਰ ਨੂੰ ਕੱਢ ਇੱਧਰ ਨੂੰ।
ਭਾਈ, ਮੈਂ ਕਹਿੰਦਾ ਰੱਸਾ ਉਵੇਂ ਪਾ ਦਈਏ। ਬਸ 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 ਬਸ, ਸਹੀ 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 ਭਾਜੀ। ਰੱਸਾ ਪਾ ਲੈਣੇ ਮੈਂ ਕਿਹਾ, ਰੱਸਾ ਪਾ ਲੈਣੇ, ਇੱਕ ਮਿੰਟ ਖੜੋ।
ਹੈਂ, ਆ ਪਾਲਾ ਉਧਰ
ਯਾਰ ਅੰਦਰ ਕਿੱਧਰ ਪਾਊਗਾ? ਆਈ ਆਉਣੀ ਸਾਰਾ।
ਲੈ ਜਾਂਦਾ ਇੱਧਰ ਨੂੰ ਲਿਆ, ਮੈਂ ਪਾ ਦਿੰਦਾ।
ਟਰਮੀਨਲ ਤੋੜਤਾ ਨਾ, ਮੈਂ ਕਿਹਾ ਸੀਗਾ।
ਕਿਹੜੇ ਟੁੱਟੇ?
ਕੀ ਕਰਦਾ ਤੂੰ? ਇਹਨੂੰ ਮੁੱਢ ਨੂੰ ਪਾ ਲਾ। ਉਹਦਾ ਮੈਂ ਥੋੜਾ ਪੈਂਦਾ ਹੁੰਦਾ ਰੱਸਾ।
ਉੱਧਰ ਖਿੱਚਣਾ ਹੀ ਆਪਾਂ ਤਾਂ।
ਤੂੰ ਰੱਸੇ ਦਾ ਸਿਰਾ ਦੇ ਮੈਨੂੰ, ਦੋਨੇ ਸਿਰੇ। ਜਿਹੜਾ ਆਹਾ ਸਿਰਾ ਹੋਊਗਾ ਨਾ ਐਂ ਵਾਲਾ ਢਿੱਡ।
ਆ ਇਹਦਾ ਸੱਚਾ ਦੇਖ ਲਓ, ਗਾਰਡਰ ਥੱਲੇ ਜਾਊ ਇਹਦਾ।
ਹਾਂ,
ਆ ਫੜੋ ਫਿਰ।
ਆਉਂਦੇ ਹੁਣ ਇਹਦਾ ਢੋਕੇ ਪਾ ਦੇ।
ਉੱਤੇ ਚੜਨ ਦੀ ਲੋੜ ਹੈ
ਇੱਥੇ ਫੜ ਪਿਆ
ਭਾਈ, ਤੁਸੀਂ ਇੱਥੇ ਪੇੜੀ ਤੇ ਆਇਓ।
ਉਹ ਮੈਂ ਢਿੱਲਾ ਛੱਡ ਉਹਨੂੰ ਕਹਿ।
ਢਿੱਲਾ ਨਹੀਂ ਹਟਣਾ।
ਟੁੱਟੂਗਾ, ਇੱਕ ਹੋਰ ਟੁੱਟੂਗਾ।
ਉਹਨੂੰ ਉਹਨੂੰ ਨਾ ਛੇੜਨ ਦੋ, ਉਹਨੂੰ ਉਹਨੂੰ ਛੇੜਨ ਨਾ ਦੇ ਯਾਰ।
ਉਹਨੂੰ ਤਾਂ ਬੂਮ ਥੱਲੇ ਕਰ ਯਾਰ।
ਹੈਂ?
ਅੰਕਲ ਆਇਆ। ਚਾਬੀ ਹੈਗੀ ਇਹਦੀ?
ਕਿੰਨੇ ਨੰਬਰ,
ਹੈ ਅਠਾਰਾਂ ਉੱਨੀ।
ਕਿੰਨੇ ਨੰਬਰ ਲੱਗੂਗੀ? ਇਹ ਕਹਾਂਗੇ।
ਰੱਖਣਾ ਵੀ ਆਪਦਾ ਕੋਲ। ਮੈਂ ਵਾਟਰ ਕੂਲਰ ਤੇ ਭਰੋਸਾ ਨਹੀਂ ਰਹਿੰਦਾ ਕਿ ਹਾਂ ਕੀ ਹੈ ਉਹਦੇ ਚ ਕੋਈ।
ਹੈ।
ਮੈਂ ਵਾਟਰ ਕੂਲਰ ਤੇ ਭਰੋਸੇ ਨਹੀਂ ਰਹਿੰਦਾ, ਮੈਂ ਆਪਦੀ ਬੋਤਲ ਨਾਲ ਰੱਖਦਾ। ਮੈਂ ਲਿਆਇਆ ਸੀ ਕਿਉਂਕਿ ਇਹ ਚ ਥੋੜਾ ਅੱਧਾ ਪੌਣਾ ਹੈਗਾ, ਪੀਓ, ਇਹ ਗਲਾ ਗਿੱਲਾ ਕਰੋ ਇਹਦੇ ਚ।
ਉਹ ਖੋਲਤੀ ਸੀ ਕਿ ਤਾਰ
ਕਿਧਰ?
ਉਹ ਤਾਰ ਕੱ- ਕੱਢਦਾ ਹਜੇ, ਉਧਰ ਮੈਂ ਪਹੁੰਚਿਆ ਹੀ ਆ, ਅਸਲ ਸਮਾਨ ਤਾਂ ਲਿਆਵਾਂ ਅੰਦਰੋਂ ਕਮਰੇ ਚੋਂ, ਦੋ ਹੀ ਮਿੰਟ ਲੱਗਣਗੇ।
ਹੈ।
ਪਾਣੀ ਪੀਣਾ ਪੀ ਲਓ ਤੇ ਪੂਰੀ ਵੀਡੀਓ ਬਣਾਉਣੀ ਹੈ।